sunil jakhar ਦੀ ਸਟੇਟਮੈਂਟ ਆਉਂਦੀ ਹੈ ਕਿ MSP ਤਾਂ ਹੋਣੀ ਨਹੀਂ ਚਾਹੀਦੀ, MSP ਤਾਂ ਪੰਜਾਬ ਦਾ ਨੁਕਸਾਨ ਕਰੂਗੀ।
ਬਈ ਇਹ ਦਲ ਬਦਲੂ ਦੱਸਣਗੇ ਕਿ ਸਾਨੂੰ, ਜਿਹੜੇ ਯਾਰ ਆਪਣੀ ਇੱਕ ਪਾਰਟੀ ਦੇ ਨਹੀਂ ਹੋ ਕੇ ਰਹਿ ਸਕੇ, ਜਿਹਨੇ ਸਾਰੀ ਉਮਰ ਮਾਨ ਸਨਮਾਨ ਦਿੱਤਾ ਹੈ ਨਾ, ਠੀਕ ਹੈ, ਇਹਨਾਂ ਦੇ ਕਦੇ ਪੂਛੜਾ ਚੱਕਿਆ ਇੱਧਰ ਨੂੰ, ਕਦੇ ਪੂਛੜਾ ਚੱਕਿਆ ਇੱਧਰ ਨੂੰ, ਹੈ ਨਾ। ਨਰਿੰਦਰ ਮੋਦੀ ਦਾ ਬਿਆਨ ਸੀਗਾ 2014 ਤੋਂ ਪਹਿਲਾਂ ਵੀ MSP ਦੇਣੀ ਚਾਹੀਦੀ C2+50 ਨਾਲ। ਇਸੇ ਨੇ ਹੀ ਸਵਾਮੀਨਾਥਨ ਵਾਲੀ ਰਿਪੋਰਟ ਲੈ ਕੇ ਗਏ ਸੈਂਟਰ ਜਦੋਂ ਮਨਮੋਹਨ ਸਰਕਾਰ ਸੀ, ਹੈ ਨਾ, ਠੀਕ ਹੈ। ਇਹ ਤਾਂ ਇਹ ਵੀ ਕਹਿੰਦਾ ਸੀਗਾ ਵੀ ਮੈਂ ਆਏ ਦੁੱਗਣੀ ਕਰ ਦੂੰਗਾ, ਠੀਕ ਹੈ, ਹੋ ਗਈ ਆਏ ਦੁੱਗਣੀ ਸਾਡੀ, ਠੀਕ ਹੈ। ਅਸੀਂ ਤਾਂ ਅੱਜ ਫੇਰ ਉਹ ਸੜਕਾਂ ਤੇ ਬੈਠੇ ਆ ਸਾਰੇ ਦੇ ਸਾਰੇ, ਹੈ ਨਾ, ਜਿਹੜੇ ਸਾਨੂੰ ਕਹਿੰਦੇ ਨੇ ਵੀ ਹਾਂ ਵੀ ਇਹ ਤਾਂ ਵੀ ਦੇਸ਼ ਵਿਰੋਧੀ ਨੇ, ਹੈ ਨਾ। ਇਹ ਸਾਡੇ ਤੋਂ ਵੱਡਾ ਦੇਸ਼ ਭਗਤ ਕੌਣ ਹੋ ਸਕਦਾ ਭਾਈ, ਜਿਹੜਾ ਦੇਸ਼ ਦੀ ਕਮੀਆਂ ਖਿਲਾਫ ਲੜ ਰਿਹਾ ਹੈ, ਜਿਹੜਾ ਕਿ ਚਾਹੁੰਦਾ ਵੀ ਦੇਸ਼ ਦੇ ਮਜ਼ਦੂਰ ਦੀ ਜਿਹੜੀ ਦਿਹਾੜੀ ਹੈ 750 ਰੁਪਏ ਆਉਣੀ ਚਾਹੀਦੀ, ਜਿਹੜਾ ਆਦੀਵਾਸੀਆਂ ਦੀ ਗੱਲ ਕਰਦਾ ਹੈ, ਠੀਕ ਹੈ ਨਾ, ਸਾਰੇ ਪਾਸੇ ਦੀ। ਸਾਡੇ ਤੋਂ ਵੱਡਾ ਉਹ ਕਿਹੜੇ ਯਾਰ ਵੀ ਨਾਰੇ ਮਾਰਤੇ ਫਲਾਣੀ ਜੈ ਕਰਤੀ ਫਲਾਣਾ ਢਮਕਾਣਾ ਕਰਤਾ ਹੈ ਨਾ, ਨਾਰੇ ਮਾਰ ਮਾਰ ਕੇ ਉਹ ਦੇਸ਼ ਭਗਤੀ ਹੋ ਗਈ। ਥ੍ਰੈਟਸ ਹੁੰਦੀਆਂ ਨੇ, ਇਹ ਹੁੰਦੀਆਂ ਨੇ ਨਾ, ਫਿਰ ਆਪਾਂ ਮਾਈਕ 'ਚ ਕਹਿ ਦਿੰਦੇ ਆ ਜੀ ਮੈਨੂੰ ਤਾਂ ਜਿੱਦਾਂ ਨੂੰ ਮਾਰ ਦਿਓ, ਮੈਂ ਕੋਈ ਫੇਮ ਲੈਣਾ ਕਹਿੰਦਾ ਥ੍ਰੈਟ ਤੋਂ ਤਾਂ ਆਉਂਦੇ ਨੇ, ਜੋ ਹੋਊਗਾ ਅਕਾਲ ਪੁਰਖ ਨੂੰ ਪਤਾ ਹੈ ਨਾ। ਜੇ ਕਿਸੇ ਨੇ ਕਮੈਂਟ ਕਰਤਾ, ਮੈਂ ਥੋੜੀ ਦੱਸੂ ਮੈਨੂੰ ਕਮੈਂਟ ਕਰਤਾ ਜੀ ਮੈਨੂੰ ਮਾਰ ਦਿੱਤਾ ਧਮਕੀ ਦੇਤੀ, ਜਦੋਂ ਆਊਗਾ ਕੋਈ ਬਈ ਨਿੱਤਰ ਲਾਂਗੇ, ਠੀਕ ਹੈ, ਆਊਗਾ ਚੜ ਕੇ ਦੇਖ ਲਾਂਗੇ, ਹੈ ਨਾ, ਜੇ ਸਾਡੇ ਚ ਅਸੀਂ ਕਰ ਲਾਂਗੇ, ਉਹਦਾ ਚ ਹੋਇਆ ਅਗਲੇ ਦੇ ਦਮ ਹੋਇਆ ਮਾਰ ਕੇ ਚਲੇ ਜਾਣਗੇ।
ਸਾਰਾ ਦੋਸ਼ ਸਰਕਾਰਾਂ ਨੂੰ ਵੀ ਨਹੀਂ ਦਿੱਤਾ ਜਾ ਸਕਦਾ, ਲੋਕਾਂ ਦੀਆਂ ਗਲਤੀਆਂ ਹੈ
ਸਰਕਾਰਾਂ ਦੀ ਗੱਲ ਫਿਰ ਉੱਤੇ ਸਰਕਾਰਾਂ ਨੂੰ ਅਸੀਂ ਕਿਉਂ ਨਾ ਦੋਸ਼ ਦਈਏ ਬਾਈ, ਕਿਉਂ ਜਾਂਦੇ ਨੇ ਬੱਚੇ ਕੰਮ ਦੀ ਖੋਜ 'ਚ ਹੀ ਜਾਂਦੇ ਨੇ, ਜੇ ਕੰਮ ਇੱਥੇ ਹੋਣ। ਹੁਣ ਅਸੀਂ MSP ਦੀ ਲੜਾਈ ਲੜਦੇ ਆ ਬਾਈ, ਹੈ ਨਾ, ਆਪਣਾ ਬੈਠ ਕੇ ਆਪਣਾ ਬਾਰਡਰਾਂ ਦੇ ਉੱਤੇ, ਠੀਕ ਹੈ ਨਾ। ਜੇ ਸਾਨੂੰ MSP ਦਿੱਤੀ ਜਾਵੇ, ਸਾਡੀ ਮਿਹਨਤ ਦਾ ਮੁੱਲ ਦਿੱਤਾ ਜਾਵੇ, ਸਾਡਾ ਬੱਚਾ ਕੋਈ ਖੇਤੀ ਤੋਂ ਦੂਰ
ਪਰ ਸੁਨੀਲ BJP ਪ੍ਰਧਾਨ sunil jakhar ਦੀ ਸਟੇਟਮੈਂਟ ਆਉਂਦੀ ਹੈ ਕਿ MSP ਤਾਂ ਹੋਣੀ ਨਹੀਂ ਚਾਹੀਦੀ, MSP ਤਾਂ ਪੰਜਾਬ ਦਾ ਨੁਕਸਾਨ ਕਰੂਗੀ।
ਬਈ ਇਹ ਦਲ ਬਦਲੂ ਦੱਸਣਗੇ ਕਿ ਸਾਨੂੰ, ਜਿਹੜੇ ਯਾਰ ਆਪਣੀ ਇੱਕ ਪਾਰਟੀ ਦੇ ਨਹੀਂ ਹੋ ਕੇ ਰਹਿ ਸਕੇ, ਜਿਹਨੇ ਸਾਰੀ ਉਮਰ ਮਾਨ ਸਨਮਾਨ ਦਿੱਤਾ ਹੈ ਨਾ, ਠੀਕ ਹੈ, ਇਹਨਾਂ ਦੇ ਕਦੇ ਪੂਛੜਾ ਚੱਕਿਆ ਇੱਧਰ ਨੂੰ, ਕਦੇ ਪੂਛੜਾ ਚੱਕਿਆ ਇੱਧਰ ਨੂੰ, ਹੈ ਨਾ, ਠੀਕ ਹੈ, ਇਹ ਸਾਨੂੰ ਥੋੜੀ ਦੱਸਣਗੇ ਬਾਈ, ਹੈ ਨਾ। ਅਸੀਂ ਤਾਂ ਗਰਾਊਂਡ ਤੇ ਕੰਮ ਕਰਦੇ ਹਾਂ, ਦਿਖਾਵੇ sunil jakhar ਨੇ ਕਿਹੜੀ ਖੇਤੀ ਕਰੀ ਹੈ ਨਾ, ਠੀਕ ਹੈ। ਸਾਨੂੰ ਪਤਾ ਨਾ ਬਾਈ, ਅਸੀਂ ਜੁੜੇ ਹੋਏ ਹਾਂ ਖੇਤੀ ਨਾਲ, ਅਸੀਂ ਉੱਠਦੇ ਹਾਂ ਸਵੇਰੇ, ਹੈ ਨਾ, ਜਾ ਕੇ ਖੇਤਾਂ 'ਚ ਕੰਮ ਕਰਦੇ ਹਾਂ, ਦਿਨ ਰਾਤ ਮਿਹਨਤ ਕਰਦੇ ਹਾਂ, ਨਾ, ਧੁੱਪ ਨਹੀਂ ਦੇਖਦੇ, ਗਰਮੀ ਨਹੀਂ ਦੇਖਦੇ। ਹੁਣ ਵੀ ਮੇਰੀ ਭੂਸ ਦੀ ਟਰਾਲੀ ਜਾਂਦੀ ਹੈ ਬਾਈ ਸਵੇਰੇ 6 5:30 ਵਜੇ ਉੱਠ, 5:30 ਵਜੇ ਮੈਂ ਉੱਠਦਾ, ਮਤਲਬ 15-20 ਮਿੰਟ ਦਾ ਮੇਰਾ ਰਾਹ ਹੈ ਨਾ, ਵੀ ਮੈਨੂੰ 6 ਵਜੇ ਆਪਣੀ ਟਰਾਲੀ ਉੱਥੇ ਲਾਣੀ ਪੈਂਦੀ ਹੈ। ਇਸ ਟਾਈਮ ਕਿੰਨੀ ਠੰਡ ਹੋ ਰਹੀ ਹੈ ਇਸ ਟਾਈਮ, ਹੈ ਨਾ, ਠੀਕ ਹੈ ਨਾ। ਤੇ ਵੀ ਸਾਨੂੰ ਪਤਾ ਨਾ ਇਹ 'ਚ ਕੀ ਕਮੀਆਂ ਨੇ, ਹੈ ਨਾ, ਵੀ ਜਦੋਂ ਸਾਡਾ ਹੁਣ ਆਲੂ ਵਿਕ ਰਿਹਾ, ਆਲੂ ਹੁਣ ਆਲੂ ਦਾ ਸੀਜ਼ਨ ਚੱਲਦਾ ਬਾਈ, ਹੈ ਨਾ, ਹੁਣ ਦੀ ਵਾਰ ਰੇਟ ਥੋੜਾ ਠੀਕ ਆ, ਹੈ ਨਾ, 12-15 ਰੁਪਏ ਵਿਕ ਰਿਹਾ। ਨਹੀਂ ਇਹ ਅਸੀਂ ਢੇਰ ਲਾਏ ਨੇ ਇਹਨਾਂ ਦੇ। ਗੋਭੀ ਦਾ ਹਾਲ ਦੇਖ ਲਓ ਹੁਣ ਦੀ ਵਾਰ ਕੀ ਹੋਇਆ, ਹੈ ਨਾ, ਉਹ ਲੋਕਾਂ ਨੇ ਵਿੱਚੇ ਬਾਤੀ ਬਾਣਾ ਦੇ। ਸਾਨੂੰ ਪਤਾ ਨਾ MSP ਦੀ ਲੋੜ ਕਿਉਂ ਨਹੀਂ ਹੈਗੀ, ਹੈ ਨਾ। ਅਸੀਂ ਮੰਗ ਕੇ ਰਹੇ ਘੱਟੋ ਘੱਟ ਤਾਂ, ਅਸੀਂ ਇਹ ਤਾਂ ਨਹੀਂ ਕਹਿ ਰਹੇ ਵੀ ਹਾਂ ਤੁਸੀਂ, ਅਜੇ ਤਾਂ ਅਸੀਂ ਇਹ ਕਹਿ ਰਹੇ ਵੀ ਘੱਟੋ ਘੱਟ ਤਾਂ ਸਮਰਥਨ ਮੁੱਲ ਤਾਂ ਉਹ ਕਰੋ, ਤੇ ਲਾਗਤ ਤਾਂ ਦੂਜੀ ਗੱਲ ਆ ਵੀ ਹਾਂ ਵੀ ਜਿਹੜੀ ਸਾਡੀ ਮਿਹਨਤ ਬਣਦੀ ਹੈ, ਸਾਡੇ ਸਾਰੇ ਪਰਿਵਾਰ ਇਨਵੋਲਵ ਹੁੰਦਾ ਇਹਦੇ ਅੰਦਰ, ਜੇ ਇਕੱਲੇ ਇਕੱਲੇ ਬੰਦੇ ਦਾ ਪਰਸ ਲਾਈਏ, ਹੈਨਾ, ਵੀ C2+50 ਵਾਲੇ ਥੱਲੇ ਗੱਲ ਨਹੀਂ ਕਰੀ ਵੀ ਜਿਹੜੀ ਲਾਗਤ ਬਣਦੀ ਹੈ ਨਾ ਸਾਡੀ, ਨਹੀਂ ਦੇਣੀ MSP C2+50 ਨਾਲ, ਇਹਦਾ ਰੇਟ ਵਧਾ ਦਿਓ ਬਾਈ। ਪਰ ਰੇਟ ਤਾਂ ਉਹੀ ਗੱਲ ਆ ਨਾ ਵੀ ਇਹ ਆਪਣੇ ਹਿਸਾਬ ਨਾਲ ਕਰਦੇ ਨੇ ਕਾਰਪੋਰੇਟ, ਹੈ ਨਾ, ਜਦੋਂ ਤਾਂ kisaan ਦਾ ਵੇਚਣਾ ਹੁੰਦਾ ਆ ਇਹ ਘੱਟ ਰੇਟ 'ਤੇ ਖਰੀਦਦੇ ਨੇ, ਜਦੋਂ ਆਪਣਾ ਵੇਚਣਾ ਹੁੰਦਾ ਅਪ ਕਰ ਦਿੰਦੇ।
ਨਰਿੰਦਰ ਮੋਦੀ ਦੀ ਪਿਛਲੇ ਦਿਨਾਂ ਵਿੱਚ ਸਟੇਟਮੈਂਟ ਹੋਈ ਆ, ਉਹ ਕਹਿੰਦੇ ਅਸੀਂ ਕਿਸਾਨਾਂ ਦੇ ਲਈ ਕੰਮ ਕਰ ਰਹੇ ਹਾਂ, ਸਾਨੂੰ ਕਿਸਾਨਾਂ ਦੇ ਸਾਹਮਣੇ ਸਾਨੂੰ ਖਰਾਬ ਅਕਸ ਸਾਡਾ ਜਿਹੜਾ ਉਹ ਪੇਸ਼ ਕੀਤਾ ਜਾਂਦਾ। ਕੁਝ ਲੋਕ ਇਦਾਂ ਦੇ ਪੰਜਾਬ ਦੇ ਵਿੱਚ ਵੀ ਹੈਗੇ ਆ, Haryana ਦੇ ਵਿੱਚ ਵੀ ਹੈਗੇ ਆ, ਜਿਹੜੇ ਸਾਡਾ ਅਕਸ ਲੋਕਾਂ ਦੇ ਸਾਹਮਣੇ ਖਰਾਬ ਕਰਕੇ ਪੇਸ਼ ਕਰਦੇ ਨੇ, ਖਰਾਬ ਹੈ ਨਹੀਂ ਸੀ।
ਬਿਲਕੁਲ, ਨਰਿੰਦਰ ਮੋਦੀ ਦਾ ਬਿਆਨ ਸੀਗਾ 2014 ਤੋਂ ਪਹਿਲਾਂ ਵੀ MSP ਦੇਣੀ ਚਾਹੀਦੀ ਸੀ 2+50 ਨਾਲ। ਇਸੇ ਨੇ ਹੀ ਸਵਾਮੀਨਾਥਨ ਵਾਲੀ ਰਿਪੋਰਟ ਲੈ ਕੇ ਗਏ ਸੈਂਟਰ ਜਦੋਂ ਮਨਮੋਹਨ ਸਰਕਾਰ ਸੀ, ਹੈ ਨਾ? ਠੀਕ ਹੈ, ਇਹ ਤਾਂ ਇਹ ਵੀ ਕਹਿੰਦਾ ਸੀਗਾ ਵੀ ਮੈਂ ਆਏ ਦੁੱਗਣੀ ਕਰ ਦੂੰਗਾ, ਠੀਕ ਹੈ, ਹੋ ਗਈ ਆਏ ਦੁੱਗਣੀ ਸਾਡੀ, ਠੀਕ ਹੈ। ਅਸੀਂ ਤਾਂ ਅੱਜ ਫੇਰ ਉਹ ਸੜਕਾਂ ਤੇ ਬੈਠੇ ਆ ਸਾਰੇ ਦੇ ਸਾਰੇ, ਹੈ ਨਾ? ਇਹ ਤਾਂ ਖੁਦਕੁਸ਼ੀਆਂ ਰੁਕ ਗਈਆਂ ਹੁਣ ਕਿਸਾਨ ਦੀ। ਕੱਲ ਇੱਕ ਖਬਰ ਸੀਗੀ, ਹੈ ਨਾ, ਇੱਕ ਬਾਪ ਦੇ ਬੇਟੇ ਨੇ ਦੋਨਾਂ ਨੇ ਫਾਹਾ ਲੈ ਲਿਆ, ਹੈ ਨਾ, ਇਹਦੇ ਅੰਦਰ ਕਰਜ਼ੇ ਤੇ ਤੰਗ ਆ ਕੇ, ਹੈ ਨਾ? ਠੀਕ ਹੈ ਨਾ? ਕਰਜ਼ਾ ਚੜਦਾ ਕਿਉਂ ਆ ਸਾਡੇ ਤੇ?
ਕਿਉਂ ਚੜਦਾ?
ਹਾਂ, ਇਹ ਗੱਲ
ਇੱਕ ਵਿਆਹ 50 ਲੱਖ ਦੇ ਵਿੱਚ ਵੀ ਹੁੰਦਾ, ਇੱਕ ਵਿਆਹ 50,000 ਦੇ ਵਿੱਚ ਵੀ ਹੁੰਦਾ, ਉਹ ਸਰਕਾਰ ਨੇ ਚੜਾਇਆ ਪਰ ਕਿਸਾਨ ਨੇ ਆਪੇ ਚੜਾਇਆ।
ਮੇਰੀ ਗੱਲ ਨਾ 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 ਨਾ, ਵਿਆਹਾਂ ਵਾਲਾ ਕਰਜ਼ਾ ਕਿਹਦੇ ਤੇ ਚੜਿਆ ਹੋਇਆ? ਠੀਕ ਹੈ ਨਾ? ਕਰਜ਼ਾ ਸਾਡੇ ਤੇ ਉਦੋਂ ਚੜਦਾ ਹੈ। ਹੁਣ ਮੇਰੀ ਗੱਲ ਸੁਣੋ ਬਾਈ, ਵਿਆਹ ਵੀ ਕਰਨੇ ਨੇ, ਹਨਾ? ਠੀਕ ਹੈ, ਜਿਵੇਂ ਦੇ ਰਿਵਾਜ ਬਣੇ ਉਹ ਵੀ ਕਰਾਂਗੇ ਅਸੀਂ, ਠੀਕ ਹੈ ਨਾ? ਗੱਡੀਆਂ ਵੀ ਲੈਣੀਆਂ ਨੇ, ਸਭ ਕੁਝ ਲੈਣੀਆਂ ਨੇ, ਠੀਕ ਹੈ ਨਾ? ਜੇ ਸਰਕਾਰ ਸਾਨੂੰ C2+50 ਦੇ ਹਿਸਾਬ ਨਾਲ ਸਾਡੀ ਲਾਗਤ ਦਾ ਮੁੱਲ ਦਵੇ, ਹੈ ਨਾ, ਸਾਨੂੰ ਕੀ ਲੋੜ ਆ ਭਾਈ ਤੁਹਾਡੇ ਕਰਜ਼ੇ ਲੈਣ? ਠੀਕ ਹੈ, ਕਰਜ਼ੇ ਤਾਂ ਤੁਹਾਡੇ ਕਰਕੇ ਚੜੇ ਨੇ। ਜਦੋਂ ਸਾਡਾ ਆਲੂ ਦਾ ਹੁਣ ਮੈਂ ਖਰਚਾ ਕਰਿਆ ਬਾਈ, ਮੇਰਾ 50,000 ਰੁਪਏ ਖਰਚਾ ਆਉਂਦਾ ਹੈ ਨਾ, ਜੇ ਮੈਂ ਬੀਜ ਲਾ ਕੇ ਹੁਣ ਦੀ ਬਾਹਰ ਲਾਇਆ ਹੈ ਨਾ, ਜੇ ਮੇਰਾ ਰੇਟ ਹੀ ਨਹੀਂ ਆਇਆ 2 ਰੁਪਏ ਨੂੰ, ਸਾਰਾ ਵਿੱਚ ਬਾਣੇ ਪੈ ਗਿਆ, 50,000 ਦਾ ਕਰਜ਼ਾ ਹੀ ਚੜਿਆ ਮੇਰੇ ਤੇ, ਠੀਕ ਹੈ, ਉਹ ਮੈਂ ਕਿਵੇਂ ਪੂਰਾ ਕਰੂੰਗਾ? ਕਿਹੜਾ ਤਾਂ ਗੱਲ ਬਣਾਈ ਵੀ ਵਿਆਹਾਂ ਕਰਕੇ, ਜਿਹੜੇ ਵਿਆਹ ਕਰਦੇ ਨੇ ਵਧੀਆ ਵਧੀਆ ਸੈਟਲ ਨੇ ਬਾਈ ਬਾਹਰ, ਹੈ ਨਾ? ਜਿਹੜੇ ਕਰਦੇ ਨੇ, ਜਿਹੜੇ ਇੱਥੇ ਵਾਲੇ ਨੇ ਉਹਨੂੰ ਪਤਾ ਹੁੰਦਾ ਆਪਣੀ ਜੇਬ ਤੇ ਕਰਕੇ ਚੱਲਣਾ ਆ। ਬਥੇਰੀ ਵਾਰ ਕਈ ਵਾਰ ਅਗਲੇ ਨਹੀਂ ਵਧੀਆ ਟੱਕਰਦੇ ਆ ਨਾ, ਉਹ ਰੀਸ ਮਰੀਜ਼ ਹੁੰਦਾ ਵੀ ਹਾਂ ਵੀ ਸਾਨੂੰ ਤੁਹਾਡੇ ਮੁੰਡੇ ਦਾ ਐਵੇਂ ਫਿਰ ਯਾਰ ਇਹ ਤਾਂ ਹੈਗਾ ਮਾੜਾ ਮੋਟਾ।
ਹੁੰਦੀਆਂ ਨੇ ਗੱਲਾਂ ਇਹ। ਸਵੀਕਾਰ ਕਰਦੇ?
ਹਾਂ, ਬਿਲਕੁਲ ਕਰਦੇ ਆ ਨਾ, ਪਰ ਕੀ ਕਰੀਏ ਯਾਰ, ਹਨਾ, ਹੁਣ ਘਰੇ ਤਾਂ ਰੱਖਿਆ ਨਹੀਂ ਜਾਂਦਾ ਨਾ, ਸਿਸਟਮ ਤਾਂ ਦੇਖਣਾ ਪੈਂਦਾ ਹੈ ਨਾ। ਪਰ ਜੇ ਸਾਡੇ ਕੋਲ ਅੱਜ ਤਾਂ ਕਹਿੰਦੇ ਵੀ ਹਾਂ ਕਰ ਜੇ ਤੁਸੀਂ ਤਾਂ ਉਹ ਗੱਲ ਲਾ ਲਈ ਵੀ ਹੈ ਨਾ, ਜੇ ਤੁਸੀਂ ਸਾਨੂੰ ਲਾਗਤ ਦੇ ਦਿਓ ਭਾਈ, ਅਸੀਂ ਆਪਣੇ ਵਿਆਹ ਵੀ ਵਧੀਆ ਕਰ ਲਾਂਗੇ, ਸਭ ਕੁਝ ਵਧੀਆ ਕਰ ਲਾਂਗੇ। ਮਾਰਿਆ ਤਾਂ ਤੁਸੀਂ ਆ ਸਾਨੂੰ, ਹੈ ਨਾ, ਰੇਟ ਨਾ ਦੇ ਕੇ, ਠੀਕ ਹੈ ਨਾ? ਤੁਸੀਂ ਇਹ ਲਿਮਟਾਂ ਸਟਾਰਟ ਕਰੀਏ ਨੇ ਵੀ ਹਾਂ ਕਿਵੇਂ ਦੱਬਣਾ, ਕਿਵੇਂ ਇਹਨਾਂ ਦੀਆਂ ਜ਼ਮੀਨਾਂ ਖੋਸਣੀਆਂ ਨੇ, ਸਾਰਾ ਸਿਸਟਮ ਕਰਨਾ ਨਾ। ਤੁਸੀਂ ਆਪਣਾ ਲਿਮਟ ਵਾਲਾ ਸਿਸਟਮ ਸਟਾਰਟ ਕਰਦੇ। 1993 ਚ ਲਿਮਟ ਵਾਲਾ ਸਿਸਟਮ ਸਟਾਰਟ ਹੋਇਆ ਸਾਰੇ ਦਾ ਸਾਰਾ।
ਬਿਲਕੁਲ ਹੋਇਆ।
ਕਿਹਨੇ ਕਰਿਆ ਇਹ? ਸਰਕਾਰਾਂ ਨੇ ਹੀ ਕਰਿਆ ਸਾਰੇ ਦਾ ਸਾਰਾ। ਨਾ ਕਰਦੇ ਭਾਈ, ਹੈ ਨਾ? ਠੀਕ ਹੈ ਨਾ? ਸਾਨੂੰ ਉਦੋਂ ਤੋਂ ਰੇਟ ਦਿੰਦੇ ਆ ਨਾ। ਤੁਸੀਂ ਉਦੋਂ ਉਸ ਟਾਈਮ ਦਾ ਕਣਕ ਦਾ ਰੇਟ ਦੇਖ ਲਓ, ਅੱਜ ਤੱਕ ਕਣਕ ਦਾ ਰੇਟ ਦੇਖ ਲਓ। ਹੁਣ ਦੀ
ਇੱਕ ਗੱਲ ਹੋਰ ਆ ਬਈ, ਤੁਹਾਡੇ ਸਵਾਲ ਦੇ ਵਿੱਚ ਸਵਾਲ ਆ।
3300 ਰੁਪਏ ਹੋਇਆ ਹੈ ਨਾ ਹੁਣ ਕਣਕ ਦਾ ਰੇਟ, 4000 ਝੰਗੇੜਾ ਮਾਰਨ ਲੱਗੇ ਸਾਰੇ।
ਤੁਹਾਡੇ ਸਵਾਲ ਦੇ ਵਿੱਚੋਂ ਸਵਾਲ ਹੈ ਕਿ ਤੁਹਾਨੂੰ ਲਿਮਟਾਂ ਦਿੱਤੀਆਂ ਗਈਆਂ ਕਿਸਾਨਾਂ ਨੂੰ 1993 ਦੇ ਵਿੱਚ ਪਹਿਲੀ ਵਾਰ ਸ਼ੁਰੂਆਤ ਹੁੰਦੀ ਆ। ਲੋਕਾਂ ਦੇ ਵੱਲੋਂ ਉਦੋਂ ਹੀ ਵਿਰੋਧ ਕੀਤਾ ਜਾਣਾ ਚਾਹੀਦਾ ਸੀ ਕਿ ਸਾਨੂੰ ਲਿਮਟ ਨਹੀਂ ਚਾਹੀਦੀ, ਸਾਨੂੰ ਰੁਜ਼ਗਾਰ ਦਿਓ, ਸਾਨੂੰ ਰੇਟ ਦਿਓ। ਲੋਕਾਂ ਨੂੰ ਚਾਰ ਤੇ ਲੱਗੇ ਲੋਕ ਸਰਕਾਰ ਕਰਦੇ।
ਮੇਰੀ ਗੱਲ ਸੁਣੋ ਵੀਰੇ, ਲੋਕਾਂ ਦੇ ਚਿਹਰੇ ਤਾਂ ਹੁਣ ਨੰਗੇ ਹੋਏ ਨੇ। ਜਦੋਂ 2020 ਦਾ ਘੋਲ ਆਇਆ, ਉਦੋਂ ਪਹਿਲਾਂ ਕੌਣ ਪੁੱਛਦਾ ਸੀ ਕਿਸਾਨ ਯੂਨੀਅਨ ਵਾਲਿਆਂ ਨੂੰ? ਹੈ ਕੋਈ ਪੁੱਛਦਾ ਹੁੰਦਾ ਸੀਗਾ? ਕੋਈ ਵੀ ਨਹੀਂ ਪੁੱਛਦਾ ਹੁੰਦਾ ਸੀਗਾ। ਹੁਣ ਪੁੱਛਣ ਲੱਗੇ ਨੇ। ਹੁਣ ਅਸੀਂ ਇਕਜੁੱਟ ਹੋਏ ਆ, ਅੱਗੇ ਨੌਜਵਾਨ ਜੁੜੇ ਨੇ, ਸਾਡੇ ਵਰਗੇ ਜੁੜੇ ਨੇ, ਜਿਹੜੇ ਸਮਝਾਉਂਦੇ ਨੇ ਪਿੰਡਾਂ 'ਚ ਜਾ ਕੇ ਸਾਰੇ ਸਿਸਟਮ ਨੂੰ, ਹਨਾ? ਜਿਹੜੇ ਜਦੋਂ ਨੀਤੀਆਂ ਆਉਂਦੀਆਂ ਨੇ, ਹੁਣ ਇਕੱਠੇ, ਹੁਣ ਜਿਵੇਂ ਨਵਾਂ ਖੇਤੀ ਡਰਾਫਟ ਆ ਗਿਆ ਦੁਬਾਰੇ ਫੇਰ, ਹਨਾ? ਕਿਉਂਕਿ ਹੁਣ ਅਸੀਂ ਇਕੱਠੇ ਆ, ਅਸੀਂ ਵਿਰੋਧ ਕਰਤਾ ਬਾਈ। ਪਹਿਲਾਂ ਨਹੀਂ ਲੋਕ ਇਕੱਠੇ ਸੀਗੇ, ਠੀਕ ਹੈ, ਤੇ ਹੁਣ ਇਕੱਠੇ ਹੋਏ ਆ। ਟਾਈਮ ਤਾਂ ਹੁੰਦਾ ਬਾਈ, ਕਦੋਂ ਤੱਕ ਅਸੀਂ ਕਿਰਤੀ ਲੋਕ, ਕਦੋਂ ਤੱਕ ਇਹ ਜ਼ੁਲਮ ਸਹਿਨ ਕਰਨਗੇ, ਕਦੋਂ ਤੱਕ ਯਾਰ ਅਸੀਂ, ਹਨਾ? ਹੁਣ ਲੋਕ ਇਕੱਠੇ ਹੋਏ ਨੇ, ਹਨਾ, ਆਵਾਜ਼ ਚੱਕ ਰਹੇ ਆ ਤੇ ਵਾਹਿਗੁਰੂ ਮਿਹਰ ਕਰੂਗਾ, ਅੱਗੇ ਅੱਗੇ ਆਪਾਂ ਵਧੀਆ ਗਰੋ ਕਰਾਂਗੇ।
ਬਈ ਤੁਸੀਂ ਖੇਤੀ ਡਰਾਫਟ ਦੀ ਗੱਲ ਕੀਤੀ ਆ, ਪਰ ਕੇਂਦਰ ਸਰਕਾਰ ਦਾ ਕਹਿਣਾ ਕਿ ਅਸੀਂ ਖੇਤੀ ਡਰਾਫਟ ਤਾਂ ਲੈ ਕੇ ਆਏ ਆ, ਜਿਹੜੀਆਂ ਮੰਡੀ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਕਿਸਾਨਾਂ ਨੂੰ, ਉਹ ਮੁਸ਼ਕਲਾਂ ਦੂਰ ਕਰ ਸਕੀਏ, ਕਿ ਅਸੀਂ ਐ ਨਹੀਂ ਕਿ ਡਰਾਫਟ ਲੈ ਕੇ ਆਏ ਕਿ ਕਿਸਾਨੀ ਨੂੰ ਮਾਰ ਦਈਏ।
ਬਾਈ ਇਹ ਤਾਂ ਯਾਰ ਗੱਲਾਂ ਸਰਕਾਰ ਪਹਿਲਾਂ ਵੀ ਤਾਂ ਕਹਿੰਦੇ ਸੀ ਤਿੰਨ ਕਾਨੂੰਨ ਵੀ ਜਿਹੜੇ ਅਸੀਂ ਲੈ ਕੇ ਆਏ ਆ ਉਹ ਤਾਂ ਕਿਸਾਨਾਂ ਦੇ ਫਾਇਦੇ ਵਾਸਤੇ ਨੇ, ਹਨਾ? ਠੀਕ ਹੈ, ਇਹ ਇਹਨਾਂ ਨੂੰ ਯਾਰ ਖਤਮ ਕਰਨਾ ਸਿਸਟਮ। ਸਰਕਾਰ ਪੱਲਾ ਝਾੜਨਾ ਚਾਹੁੰਦੀ ਆ ਵੀ ਇਹ ਪ੍ਰਾਈਵੇਟ ਹੋ ਜੇ ਸਾਰੇ ਦਾ ਸਾਰਾ ਸਿਸਟਮ ਹੈ ਨਾ ਇਹਦੇ ਚ, ਕਿਉਂਕਿ ਯਾਰ ਨਾ ਹੁਣ ਬਿਲ ਗੇਟਸ ਆ ਜਿਹੜਾ, ਠੀਕ ਹੈ, ਉਹਨੇ ਬਾਈ ਅਮਰੀਕਾ ਦੀ ਸਾਰੀ ਜ਼ਮੀਨ ਤੇ ਕਬਜ਼ਾ, ਪਤਾ ਹੀ ਇਹ ਗੱਲ ਦਾ ਆਪਾਂ ਸਾਰਿਆਂ ਨੂੰ ਹੈ ਨਾ, ਨਾਰਥ ਅਮਰੀਕਾ ਦੀ ਸਾਰੀ ਜ਼ਮੀਨ ਦਾ ਜਿਹੜੀ ਥੋੜੇ ਬਹੁਤੇ ਇੱਧਰ ਜਿਹਨੂੰ ਹੈ ਨਾ ਮੈਕਸੀਕੋ ਮੁਕਸੀਕੋ ਟੱਪ ਕੇ ਸਾਰੇ ਤੇ ਕਬਜ਼ਾ ਕਰਿਆ ਕੋਲ, ਪਤਾ ਨਹੀਂ ਕਿੰਨੇ ਲੱਖ ਕਰੋੜ ਦਾ ਜ਼ਮੀਨ ਦਾ ਮਾਲਕ ਕਿੱਲਿਆਂ ਦਾ ਉਹ ਹੈ ਨਾ, ਕੱਲਾ ਬੰਦਾ, ਠੀਕ ਹੈ। ਤੇ ਕਰੋਨਾ 'ਚ ਇਹਨਾਂ ਨੇ ਦੇਖਿਆ ਹੋਇਆ ਸਿਸਟਮ ਸਾਰਿਆਂ ਨੇ, ਕਾਰਪੋਰੇਟ ਨੇ, ਵੀ 3% ਦੀ ਅਗਰ ਗਰੋਥ ਕਿਸੇ ਸੈਕਟਰ ਨੇ ਦਿੱਤੀ ਹੈ ਇੰਨੇ ਘਾਟੇ ਤੋਂ ਬਾਅਦ ਵੀ, ਤਾਂ ਉਹ ਖੇਤੀ ਨੇ ਦਿੱਤੀ ਹੈ, ਠੀਕ ਹੈ। ਇਹਨਾਂ ਨੂੰ ਪਤਾ ਭਾਈ ਵੀ ਆਪਾਂ ਕਬਜ਼ਾ ਕਰਨਾ ਇਸ ਤੇ, ਹੈ ਨਾ। ਪਰ ਇੱਕ ਪਤਾ ਕੀ ਹੈ, ਇਸ ਜ਼ਮੀਨ ਕਰਕੇ ਥੋੜੀ ਬਹੁਤੀ ਜਿਹੜੀ MSP ਸਾਨੂੰ ਮਿਲਦੀ ਹੈ ਹਰਿਆਣੇ ਪੰਜਾਬ ਵਾਲਿਆਂ ਨੂੰ, ਅਸੀਂ ਲੜਦੇ ਵੀ ਇਸੇ ਕਰਕੇ ਆ, ਬਾਕੀ ਤਾਂ ਕੋਈ ਕਿਉਂ ਨਹੀਂ ਲੜਦਾ ਉੱਧਰ ਹੈ। ਇਹਨਾਂ ਨੂੰ ਪਤਾ ਵੀ ਔਰ ਲੜਦੇ ਵੀ ਇਸ ਕਰਕੇ ਆ, ਬਾਬੇ ਨਾਨਕ ਦੇ ਲੰਗਰ ਨੇ ਸਾਡੇ ਕੋਲ, ਠੀਕ ਹੈ। ਸਾਡੇ ਕੋਲ ਅੱਜ ਬਾਬੇ ਨਾਨਕ ਦਾ ਲੰਗਰ ਨਾ ਹੋਵੇ, ਅਸੀਂ ਧਰਨਾ ਨਹੀਂ ਲਾ ਸਕਦੇ, ਠੀਕ ਹੈ। ਉੱਧਰਲੀਆਂ ਸਟੇਟਾਂ ਇਕੱਠੀਆਂ ਤਾਂ ਹੋ ਜਾਂਦੀਆਂ ਨੇ, ਪਰ ਲੰਬਾ ਟਾਈਮ ਨਹੀਂ ਚੱਲਦੀਆਂ, ਉਹਨਾਂ ਕੋਲ ਫਲਸਫਾ ਨਹੀਂ ਹੈਗਾ ਯਾਰ ਸਾਰਾ ਦਾ ਸਾਰਾ। ਤੇ ਇਹਨਾਂ ਨੂੰ ਪਤਾ ਵੀ ਇੱਕ ਤਾਂ ਬਾਬੇ ਦਾ ਲੰਗਰ ਘਟੂਗਾ ਜਦੋਂ ਜ਼ਮੀਨਾਂ ਦੇ ਕਬਜ਼ੇ ਹੋ ਗਏ ਇਸ ਸਿਸਟਮ ਤੇ, ਜਦੋਂ ਅਸੀਂ ਆ ਗਏ। ਹੁਣ ਜਿਹੜਾ ਇਹਨਾਂ ਦਾ ਸਿਸਟਮ ਚੱਲ ਰਿਹਾ ਕਰੋਨਾ ਚ ਇਹਨਾਂ ਨੇ ਦੇਖ ਲਿਆ ਹੈ ਨਾ ਵੀ ਇਹ ਚ ਬਚਦਾ ਬਹੁਤ ਹੈ ਨਾ, ਵੀ ਇਹਨੂੰ ਕਿਵੇਂ ਕਬਜ਼ਾ ਕਰੀਏ ਨਾ। ਇਹਨਾਂ ਨੂੰ ਇੱਕ ਇਹਨਾਂ ਦੇ ਹਿੰਦੂ ਰਾਸ਼ਟਰ ਵਾਲੇ ਸੁਪਨੇ ਨੇ ਹਨਾ, ਉਹ ਚ ਪੰਜਾਬ ਅੜਿੱਕੇ ਪਾਉਂਦਾ। ਪੰਜਾਬ ਇਸ ਕਰਕੇ ਵੀ ਥੋੜਾ ਜਿਹਾ ਖੜਾ ਹੈ ਨਾ, ਇਹ ਤਾਂ ਸਾਡੇ ਮੁੰਡੇ ਬਾਹਰ ਗਏ ਹੋਏ ਨੇ, ਮਿਹਨਤਾਂ ਕਰਦੇ ਨੇ ਹਨਾ, ਠੀਕ ਹੈ। ਇਹ ਅਸੀਂ ਆਪਣੀ ਖੇਤੀ ਚੋਂ ਕਮਾ ਕੇ ਕਰਦੇ ਆ, ਵੀ ਇਹਨਾਂ ਨੂੰ ਕਿਵੇਂ ਜਮਾ ਖੁੰਝੇ ਲਾਈਏ ਸਾਰੇ ਖੜੇ ਨੂੰ ਹਨਾ, ਵੀ ਆਪਾਂ ਫਿਰ ਉਧਰਲੇ ਪਾਸੇ ਨੂੰ ਵਧੀਏ। ਤੇ ਇਹਨਾਂ ਤੋਂ ਤਾਂ ਬਈ ਕੌਮ ਨੂੰ ਖਤਮ ਕਰਨ ਦੀਆਂ ਬਹੁਤ ਵੱਡੀਆਂ ਚਾਲਾਂ ਨੇ ਹਨਾ ਆਪਣੇ ਰਾਸ਼ਟਰ ਰੂਸ਼ਟਰ ਵੱਲ ਨੂੰ ਹਨਾ। ਤੇ ਵੀ ਦੇਸ਼ ਸਭ ਦਾ ਵਸਾਇਆ ਹੋਇਆ, 93% ਕੁਰਬਾਨੀਆਂ ਅਸੀਂ ਵੀ ਦਿੱਤੀਆਂ ਹੋਈਆਂ ਨੇ, 700 ਸਾਲ ਦੀ ਗੁਲਾਮੀ ਹਨਾ ਇਸ ਦੇਸ਼ ਦੀ ਸਾਰਿਆਂ ਨੇ ਦਿੱਤੀਆਂ ਹੋਈਆਂ ਨੇ, ਸਿੱਖਾਂ ਨੇ ਵੱਧ ਦਿੱਤੀਆਂ ਨੇ, ਹਿੰਦੂਆਂ ਨੇ, ਮੁਸਲਮਾਨਾਂ ਨੇ ਦਿੱਤੀਆਂ, ਤਾਂ ਭਾਈਚਾਰੇ 'ਚ ਰਹਿਣਾ ਚਾਹੀਦਾ। ਪਰ ਹੁਣ ਜਿਹੜੇ ਹਾਕਮ ਬੈਠ ਗਏ ਨਾ ਭਾਈ, ਇਹ ਹਾਕਮ ਨਹੀਂ ਦੇਸ਼ ਨੂੰ ਵਸਾਉਣਾ ਚਾਹੁੰਦੇ ਹਨਾ। ਜਿਹੜੇ ਸਾਨੂੰ ਕਹਿੰਦੇ ਨੇ ਵੀ ਹਾਂ ਵੀ ਇਹ ਤਾਂ ਵੀ ਦੇਸ਼ ਵਿਰੋਧੀ ਨੇ ਹਨਾ, ਇਹ ਸਾਡੇ ਤੋਂ ਵੱਡਾ ਦੇਸ਼ ਭਗਤ ਕੌਣ ਹੋ ਸਕਦਾ ਭਾਈ, ਜਿਹੜਾ ਦੇਸ਼ ਦੀ ਕਮੀਆਂ ਖਿਲਾਫ ਲੜ ਰਿਹਾ ਹੈ, ਜਿਹੜਾ ਕਿ ਚਾਹੁੰਦਾ ਵੀ ਦੇਸ਼ ਦੇ ਮਜ਼ਦੂਰ ਦੀ ਜਿਹੜੀ ਦਿਹਾੜੀ ਉਹ 750 ਰੁਪਏ ਆਉਣੀ ਚਾਹੀਦੀ, ਜਿਹੜਾ ਆਦੀਵਾਸੀਆਂ ਦੀ ਗੱਲ ਕਰਦਾ ਹੈ, ਠੀਕ ਹੈ ਨਾ, ਸਾਰੇ ਪਾਸੇ ਦੀ। ਸਾਡੇ ਤੋਂ ਵੱਡਾ ਉਹ ਕਿਹੜੇ ਯਾਰ ਵੀ ਨਾਰੇ ਮਾਰਤੇ ਫਲਾਣੀ ਜੈ ਕਰਤੀ ਫਲਾਣਾ ਢਮਕਾਣਾ ਕਰਤਾ ਹੈ ਨਾ, ਨਾਰੇ ਮਾਰ ਮਾਰ ਕੇ ਉਹ ਦੇਸ਼ ਭਗਤੀ ਹੋ ਗਈ। ਦੇਸ਼ ਭਗਤ ਆਹ ਲੋਕ ਨੇ, ਆ ਸਰਦਾਰ ਦਾੜਿਆਂ ਵਾਲੇ ਪੱਗਾਂ ਵਾਲੇ ਲੋਕ ਸੱਚੇ ਦੇਸ਼ ਭਗਤ ਨੇ, ਜਿਹਨਾਂ ਨੇ ਪਹਿਲਾਂ ਵੀ ਕੁਰਬਾਨੀਆਂ ਦਿੱਤੀਆਂ ਤੇ ਅੱਜ ਵੀ ਦੇਸ਼ ਦੀ ਕਮੀਆਂ ਦੇ ਖਿਲਾਫ ਲੜ ਰਹੇ ਨੇ।